ਸਾਡੇ ਨਾਲ ਸਾਡੇ ਕਾਲਰ ਜੁੜ ਚੁੱਕੇ ਨੇ। ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ aone punjabi tv ਤੇ।
ਧੰਨਵਾਦ ਜੀ, ਸ਼ੁਕਰੀਆ
ਜੀ। ਕੀ ਕਹਿਣਾ ਚਾਹੋਗੇ ਜੀ, ਮੌਸਮ ਕੁਦਰਤ ਜਿਹੜੀ ਜਿਹੜਾ ਬਦਲਾਵ ਆਇਆ ਇੱਕਦਮ ਇਹਦੇ ਵਿੱਚ, ਤੇ ਕਹਿੰਦੇ ਨੇ ਕਿ ਜਿਹੜੇ ਲਗਾਤਾਰ 3 ਦਿਨ ਬਾਰਿਸ਼ ਹੋ ਸਕਦੀ, ਉਸ ਨੂੰ ਲੈ ਕੇ ਦੁਬਾਰਾ ਫਿਰ ਹੜ੍ਹਾਂ ਵਰਗੇ ਹਾਲਾਤ ਹੈ ਜਿਹੜੇ ਉਹ ਦੁਬਾਰਾ ਬਣ ਸਕਦੇ ਆ।
ਹਾਂਜੀ, ਗੱਲ ਇਹ ਹੈ ਕਿ ਜਦੋਂ ਸਾਡੀਆਂ ਸੈਂਟਰ ਦੀਆਂ ਸਰਕਾਰਾਂ ਜਦੋਂ ਆਪਦੇ ਉੱਤੇ ਦੋਸ਼ ਲੈਣ ਦੀ ਬਜਾਏ, ਉਹਦੀ ਜ਼ਿੰਮੇਵਾਰੀ ਆਪਦੇ ਸਿਰ ਤੇ ਲੈਣ ਦੀ ਬਜਾਏ ਕੁਦਰਤ ਦੇ ਨਾਂ ਤੇ, ਰੱਬ ਦੇ ਨਾਂ ਦੇ ਉੱਤੇ, ਏਜੰਸੀਆਂ ਦੇ ਨਾਂ ਦੇ ਉੱਤੇ, ਵਿਦੇਸ਼ੀ ਗੁਆਂਢੀਆਂ ਦੇ ਨਾਂ ਦੇ ਉੱਤੇ ਸਿੱਟਣ ਲੱਗ ਜਾਣ, ਤਾਂ ਮਤਲਬ ਜਿਹੜੀਆਂ ਇਸ ਤਰ੍ਹਾਂ ਦੀਆਂ ਆਫਤਾਂ ਨੇ ਇਹ ਆਉਣੀਆਂ ਸੁਭਾਵਿਕ ਨੇ ਤੇ ਆਉਂਦੀਆਂ ਰਹਿਣਗੀਆਂ। ਗੱਲ ਇਹ ਹੈ ਮੈਡਮ, ਹੁਣ ਹੜ੍ਹਾਂ ਤੋਂ ਹੈ, ਕਿਉਂਕਿ ਸਾਡਾ ਜਿਹੜਾ ਰਣਜੀਤ ਸਾਗਰ ਡੈਮ ਹੈ ਉਹਦੇ ਵਿੱਚ 2-3 ਦਿਨ ਪਹਿਲਾਂ 10,000 ਕਿਊਸਕ ਪਾਣੀ ਛੱਡਦੇ ਸੀ। ਹੁਣ ਅਸੀਂ ਅੱਜ ਉਹਦੇ ਚੋਂ 37,000 ਕਿਊਸਕ ਪਾਣੀ ਬਾਹਰ ਨਿਕਲ ਰਿਹਾ ਰਾਵੀ ਦੇ।
ਜੀ
ਹੁਣ ਤੁਸੀਂ ਹਿਸਾਬ ਲਾਓ ਵੀ ਜਿੱਥੇ ਉਹ ਪਾਣੀ ਜਾਊਗਾ ਹੜ੍ਹ ਆਉਣਗੇ।
ਬਿਲਕੁਲ।
ਇਸੇ ਤਰ੍ਹਾਂ ਹੀ ਸਾਡੇ ਦੂਜੇ ਡੈਮ ਨੇ, ਇਹ ਦੂਜੇ ਡੈਮਾਂ ਨੂੰ ਖਾਲੀ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਾਣੀ ਵੱਧ ਛੱਡਿਆ ਜਾ ਰਿਹਾ ਹੈ। ਜੇ ਪਾਣੀ ਬਾਅਦ ਦੇ ਵਿੱਚ ਬਾਰਿਸ਼ਾਂ ਦਾ ਜ਼ਿਆਦਾ ਆ ਗਿਆ ਤਾਂ ਹਾਲਾਤ ਪਹਿਲਾਂ ਵਾਲੇ ਬਣ ਜਾਣਗੇ, ਕਿਉਂਕਿ ਧਰਤੀ ਤਾਂ ਪਹਿਲਾਂ ਹੀ ਗਿੱਲੀ ਹੈ, ਮਤਲਬ ਉਹਨੇ ਪਾਣੀ ਜ਼ਿਆਦਾ ਸੋਕਣਾ ਨਹੀਂ। ਇਸ ਕਰਕੇ ਮੈਡਮ ਆਪਣੇ ਚੈਨਲ ਦੇ ਥਰੂ ਮੈਂ 20 ਤਰੀਕ ਨੂੰ ਇਹ ਗੱਲ ਕਹਿਤੀ ਸੀ ਵੀ ਮੂਹਰੇ ਦੁਬਾਰੇ ਫੇਰ ਹੜ੍ਹਾਂ ਦੀ ਪੋਜੀਸ਼ਨ ਬਣ ਗਈ। ਕੋਈ ਮੈਂ ਜੋਤਸ਼ੀ ਤਾਂ ਹੈ ਨਹੀਂ, ਮੈਂ ਇਤਿਹਾਸ ਪੜ੍ਹਦਾ ਰਹਿਣਾ। ਇਹ ਗੱਲ ਹੁਣ ਕਹੀ 80 ਸਾਲ ਹੋ ਗਏ, 1952 ਦੇ ਵਿੱਚ ਕਾਮਚਟਕਾ ਰਸ਼ੀਆ ਦਾ ਇੱਕ ਖੇਤਰ ਹੈਗਾ, ਲੱਖ ਜਰਬ ਲੱਖ ਕਿਲੋਮੀਟਰ ਏਰੀਆ, ਉਹਦੇ ਵਿੱਚ ਤੂਫਾਨ ਜਦੋਂ ਭੁਚਾਲ ਆਉਂਦਾ ਉਹ ਤਾਂ ਇਹ ਹਾਲਾਤ ਪੈਦਾ ਹੁੰਦੇ ਨੇ।
ਜੀ
1952 ਦੇ ਵਿੱਚ ਕਾਮਚਟਕਾ ਦੇ ਵਿੱਚ 8 ਤੀਬਰਤਾ ਤੋਂ ਵੱਧ ਦਾ ਭੁਚਾਲ ਆਇਆ ਸੀ 1952 ਦੇ ਵਿੱਚ। ਉਦੋਂ ਉੱਥੇ 60 ਫੁੱਟ ਉੱਚੀਆਂ ਲਹਿਰਾਂ ਉੱਠੀਆਂ ਸੀਗੀਆਂ, ਜਿਹਦੇ ਨਾਲ 15,000 ਬੰਦੇ ਦੀ ਮੌਤ ਹੋਈ। ਉਸ ਤੋਂ ਬਾਅਦ ਜਿਹੜਾ ਤੁਸੀਂ ਲਾਓ ਵੀ ਉਹਨੂੰ 80 ਸਾਲ ਹੋ ਗਏ, 80 ਸਾਲ ਤੋਂ ਬਾਅਦ ਹੁਣ 25 ਚ ਆਇਆ, 25 ਦੇ 31 ਜੁਲਾਈ ਨੂੰ, ਜੁਲਾਈ ਦੇ ਵਿੱਚ ਜਦੋਂ ਆ ਗਏ, ਅਗਸਤ ਦੇ ਵਿੱਚ ਹੜ੍ਹ ਆ ਗਏ, ਅਗਸਤ ਦੇ ਵਿੱਚ ਹੜ੍ਹ ਆ ਗਏ ਤਾਂ ਮਤਲਬ 19 ਅਗਸਤ ਤੱਕ ਉਹ ਕੰਮ ਫੇਰ ਚੱਲਿਆ, ਅਗਸਤ ਸਤੰਬਰ ਤੱਕ। ਤੇ ਹੁਣ 19 20 ਤਰੀਕ ਨੂੰ ਸਤੰਬਰ ਦੇ ਵਿੱਚ ਉੱਥੇ ਫੇਰ 8.6 ਤੀਬਰਤਾ ਦਾ ਭੁਚਾਲ ਆ ਗਿਆ, ਸੁਨਾਮੀਆਂ ਉੱਥੇ ਫੇਰ ਉੱਠ ਖੜੀਆਂ। ਮੇਰਾ ਕਹਿਣ ਤੋਂ ਭਾਵ ਇਹ ਹੈ ਵੀ ਸਾਡੀਆਂ ਸਰਕਾਰਾਂ ਆਪਣੇ ਦੇਸ਼ ਵਾਸੀਆਂ ਦੇ ਵਾਸਤੇ ਕੁਝ ਨਹੀਂ ਕਰਦੀਆਂ। 1952 ਦੇ ਵਿੱਚ ਉੱਥੇ ਬੰਦੇ ਮਰੇ 15,000, ਤੇ 19 ਤੁਸੀਂ ਐ ਲਾਓ ਵੀ 60 ਫੁੱਟ ਪਾਣੀ ਉੱਪਰ ਉੱਠਿਆ, ਤੇ 1900 ਹੁਣ 2025 ਦੇ ਵਿੱਚ ਫੇਰ ਪਾਣੀ ਓਨਾ ਉੱਠਿਆ।
ਹੂੰ
ਉੱਥੇ ਮੌਤ ਹੁੰਦੀ ਹੈ ਇੱਕ, ਉੱਥੇ ਇੱਕ ਮੌਤ ਹੁੰਦੀ ਹੈ।
ਹੂੰ
ਸਾਡੇ ਅਸੀਂ 7000 ਕਿਲੋਮੀਟਰ ਦੂਰ ਬੈਠੇ ਹਾਂ, ਸਾਡੇ 60 ਮਰ ਗਏ।
ਹੂੰ
ਮਤਲਬ ਅਸੀਂ ਜੇ ਇਕੱਲੀ ਇਸ ਗੱਲ ਨੂੰ ਕਹੀ ਜਾਈਏ ਵੀ ਕੁਦਰਤ ਦੀ ਕਰੋਪੀ ਹੈ, ਤਾਂ ਮਤਲਬ ਇਸ ਗੱਲਾਂ ਜਿਹੜੀਆਂ ਇਹ ਗੱਲਾਂ ਨੇ, ਇਹਨਾਂ ਦੇ ਉੱਤੇ ਸ਼ੰਕਾ ਪ੍ਰਗਟ ਹੁੰਦੀ ਹੈ ਵੀ ਸਰਕਾਰਾਂ ਆਪਦੀ ਜ਼ਿੰਮੇਵਾਰੀ ਤੋਂ ਪੱਲਾ ਝਾੜਨ ਦੀਆਂ ਮਾਰੀਆਂ ਕੁਦਰਤ ਦੇ ਸਿਰ ਦੇ ਉੱਤੇ ਇਲਜ਼ਾਮ ਮੜ ਰਹੀਆਂ ਨੇ।
ਜੀ ਬਿਲਕੁਲ, ਪਰ ਉੱਥੇ ਹੀ ਜਿਵੇਂ ਤੁਸੀਂ ਦੱਸਿਆ ਕਿ ਧਰਤੀ ਪਹਿਲਾਂ ਹੀ ਗਿੱਲੀ ਆ, ਉਹਨੇ ਜ਼ਿਆਦਾ ਪਾਣੀ ਸੋਕਣਾ ਨਹੀਂ ਜੇਕਰ ਭਾਰੀ ਬਰਸਾਤ ਹੁੰਦੀ ਹੈ। ਪਰ ਨਾਲ ਹੀ ਜੇਕਰ ਅਸੀਂ ਗੱਲ ਕਰੀਏ, ਹਾਲਾਤ ਤਾਂ ਪੰਜਾਬ ਦੇ ਪਹਿਲਾਂ ਹੀ ਨਹੀਂ ਠੀਕ ਹੋਏ, ਕਿਸੇ ਦਾ ਘਰ ਨਹੀਂ ਬਣਿਆ, ਕਿਸੇ ਦੇ ਪਸ਼ੂਆਂ ਦਾ ਜਿਹੜਾ ਨੁਕਸਾਨ ਸੀ ਉਹਦੀ ਭਰਪਾਈ ਨਹੀਂ ਹੋਈ, ਹਾਲੇ ਤੱਕ ਉਹਨਾਂ ਨੂੰ ਆਪਣੀਆਂ ਜ਼ਮੀਨਾਂ ਤੇ ਘਰ ਨਹੀਂ ਲੱਭ ਰਹੇ ਕਿੱਥੇ ਨੇ। ਪਰ ਜੇ ਦੁਬਾਰਾ ਕੁਦਰਤ ਨੇ ਅਜੋਹੀ ਕਰੋਪੀ ਦੁਬਾਰਾ ਫੇਰ ਕਰ ਦਿੱਤੀ ਤਾਂ ਮੈਨੂੰ ਲੱਗਦਾ ਵੀ ਕਾਫੀ ਲੰਮਾ ਸਮਾਂ ਜਿਹੜਾ ਸੰਘਰਸ਼ ਹੈ ਉਹ ਪੰਜਾਬ ਦੇ ਲੋਕਾਂ ਨੂੰ ਦੁਬਾਰਾ ਫੇਰ ਕਰਨਾ ਪਵੇਗਾ।
ਦੇਖੋ ਜੀ, ਗੱਲ ਇਹ ਹੈ ਵੀ ਸਰਕਾਰਾਂ ਸਾਨੂੰ ਪੰਪ ਦੇ ਦੇ ਕੇ ਨਾ ਇਸ ਤਰ੍ਹਾਂ ਕਰੀ ਜਾਂਦੀਆਂ ਨੇ ਵੀ ਇਹ ਸੰਘਰਸ਼ੀ ਨੇ ਜੀ, ਇਹ ਫਲਾਨੇ ਨੇ, ਹੋਰ ਕਰੀਏ ਵੀ ਕੀ ਜਦੋਂ ਸਰਕਾਰਾਂ ਨੇ ਕੋਈ ਆਪਦੀ ਜ਼ਿੰਮੇਵਾਰੀ ਨਿਭਾਈ ਨਹੀਂ।
ਹੂੰ
ਉਸ ਪਾਣੀ ਦੇ ਹੱਲ ਵਾਸਤੇ ਕੋਈ ਸਰਕਾਰ ਨੇ ਆਪਦੀ ਜ਼ਿੰਮੇਵਾਰੀ ਜਾਂ ਕੋਈ ਫਰਜ਼ ਨਹੀਂ ਨਿਭਾਇਆ, ਤਾਂ ਫਿਰ ਸਾਡੇ ਕੋਲੇ ਮਰਨ ਤੋਂ ਸਿਵਾਏ ਹੋਰ ਚਾਰਾ ਵੀ ਕੀ ਹੈ?
ਹੂੰ ਹੂੰ
ਅਸੀਂ ਨਾਲੇ ਮਰੀ ਜਾਂਦੇ ਹਾਂ, ਨਾਲੇ ਕਹੀ ਜਾਂਦੇ ਹਾਂ।
ਜੀ ਬਿਲਕੁਲ।
ਇਹੀ ਗੱਲਾਂ ਸਾਡੀਆਂ ਹੋਰ ਨੇ, ਉਹ ਗੱਲਾਂ ਕਰਾਂਗੇ ਵੀ ਜਦੋਂ ਕੁਦਰਤ ਦੀ ਕਰੋਪੀ ਦੇ ਨਾਲ ਸਾਡੇ ਕੋਲੇ ਮਰਨ ਤੋਂ ਸਿਵਾਏ ਹੋਰ ਕੋਈ ਹੱਲ ਹੀ ਨਹੀਂ।
ਜੀ ਜੀ ਜੀ। ਹੂੰ ਹੂੰ
ਅਸੀਂ 60-70 ਬੰਦੇ ਨੇ ਜਿਹੜੇ ਮਤਲਬ ਔਨ ਰਿਕਾਰਡ ਨੇ ਮਰਵਾ ਲਏ ਉਹ, ਤੇ ਜਿਨ੍ਹਾਂ ਦਾ ਰਿਕਾਰਡ ਹੈ ਨਹੀਂ ਅਸੀਂ ਉਹ ਮਰਵਾ ਲਏ।
ਹੂੰ
ਮਤਲਬ ਅਸੀਂ ਉੱਥੇ ਹੋਰ ਅਸੀਂ ਕਰੀਏ ਕੀ? ਤਾਂ ਹੋਰ ਅਸੀਂ ਕੁਝ ਕਰ ਨਹੀਂ ਸਕਦੇ ਸਾਡੀਆਂ ਸਰਕਾਰਾਂ ਨੂੰ।
ਬਿਲਕੁਲ। ਰਜਿੰਦਰ ਜੀ, ਜੇ ਗੱਲ ਕਰੀਏ ਭਾਰੀ ਬਰਸਾਤ ਦਾ ਜਿਹੜਾ ਅਲਰਟ ਜਾਰੀ ਕੀਤਾ ਗਿਆ ਮੌਸਮ ਵਿਭਾਗ ਦੇ ਵੱਲੋਂ, ਸਰਕਾਰ ਨੂੰ ਚਾਹੀਦਾ ਸੀ ਕੋਈ ਪੁਖਤਾ ਪ੍ਰਬੰਧ ਕੀਤੇ ਜਾਂਦੇ, ਕਿਉਂਕਿ ਸਭ ਨੂੰ ਹੀ ਪਤਾ ਮੌਸਮ ਚੇਂਜ ਹੁੰਦਾ, ਇੱਕ ਵਾਰ ਫਿਰ ਬਰਸਾਤ ਹੋਣੀ ਹੈ ਤੇ ਫਿਰ ਮੌਸਮ ਬਦਲੇਗਾ ਤੇ ਸਰਦੀ ਦੀ ਜਿਹੜੀ ਰੁੱਤ ਹੈ ਉਹ ਦੁਬਾਰਾ ਸ਼ੁਰੂ ਹੋਏਗੀ, ਠੰਡੀਆਂ ਹਵਾਵਾਂ ਚੱਲਣਗੀਆਂ। ਇਹਦੇ ਨਾਲ ਹੀ ਸਰਕਾਰ ਨੇ ਕਿਸੇ ਪਿੰਡਾਂ ਦੇ ਵਿੱਚ ਦੇਖਿਆ ਨਹੀਂ ਵੀ ਹਲੇ ਤੱਕ ਸਰਕਾਰ ਦੀ ਜਿਹੜੀ ਟੀਮ ਹੈ ਉਹ ਪਹੁੰਚੀ ਹੋਵੇ, ਉਹ ਕਰ ਰਹੀ ਹੋਵੇ।
ਦੇਖੋ ਜੀ, ਗੱਲ ਇਹ ਹੈ,
ਪਿੰਡਾਂ ਦੇ ਜਿਹੜੇ ਨੌਜਵਾਨ ਨੇ, ਬਜ਼ੁਰਗ ਨੇ, ਉਹੀ ਉੱਥੇ ਸਾਰਾ ਜਿਹੜਾ ਬੰਨ ਲਾ ਰਹੇ ਨੇ, ਰੋਕਾਂ ਲਾ ਰਹੇ ਨੇ, ਸਾਰਾ ਕੰਮ ਪਿੰਡਾਂ ਦੇ ਆਪਸ ਭਾਈਚਾਰਾ ਹੀ ਕਰਦਾ ਦਿਖਾਈ ਦੇ ਰਿਹਾ।
ਦੇਖੋ ਜੀ, ਗੱਲ ਇਹ ਹੈ ਨਾ, ਸਾਡੀ ਨੌਜਵਾਨੀ ਨੇ ਕੰਮ ਕਰਨਾ ਹੁੰਦਾ।
ਹੂੰ
ਪਿਛਲੇ ਸਾਲਾਂ ਦੇ ਵਿੱਚ 10 ਲੱਖ ਸਾਡਾ ਨੌਜਵਾਨ ਵਿਦੇਸ਼ਾਂ 'ਚ ਵਗ ਗਿਆ।
ਹੂੰ
ਪਿਛਲੇ ਸਾਲਾਂ ਦੇ ਵਿੱਚ 3 ਲੱਖ ਆਪਣਾ ਬਾਦਲ ਸਾਹਿਬ ਨੇ, 2 ਲੱਖ ਕੈਪਟਨ ਸਾਹਿਬ ਨੇ, 25-30 ਹਜ਼ਾਰ ਚੰਨੀ ਸਾਹਿਬ ਨੇ, ਕੁਛ ਅਸੀਂ ਇੰਨੇ ਅਸੀਂ ਫੜ ਫੜ ਅੰਦਰ ਦੇ ਤੇ ਬੰਨਾਂ ਤੇ ਮਿੱਟੀ ਸਿੱਟੂ ਕੌਣ, ਬੰਨਾਂ ਤੇ ਮਿੱਟੀ ਪਾਊ ਕੌਣ?
ਹੂੰ ਜੀ।
ਨੌਜਵਾਨ ਤਾਂ ਸਾਡਾ ਅਸੀਂ ਮੁਕਾ ਲਿਆ ਤੇ ਨੌਜਵਾਨ ਵਿਦੇਸ਼ਾਂ ਦੇ ਵਿੱਚ ਵਗ ਗਏ, ਉਹ ਕੁਛ ਨਸ਼ੇ ਦੀ ਗ੍ਰਿਫਤ ਦੇ ਵਿੱਚ ਵਗ ਗਏ, ਕੁਛ ਜੇਲ੍ਹਾਂ ਦੇ ਵਿੱਚ ਵਗ ਗਏ, ਕੁਛ ਗੋਲੀਆਂ ਮਾਰ ਕੇ ਅਸੀਂ ਮਤਲਬ ਉਹਨਾਂ ਨੂੰ ਜ਼ਖਮੀ ਕਰੀ ਜਾਂਦੇ ਹਾਂ।
ਹੂੰ ਹੂੰ
ਮਿੱਟੀ ਪਾਊ ਕੌਣ? ਚਿੰਤਾ ਦਾ ਵਿਸ਼ਾ ਇਹ ਹੈ ਵੀ ਜਿੰਨਾ ਚਿਰ ਅਸੀਂ ਨੌਜਵਾਨੀ ਤੋਂ ਕੰਮ ਲੈਣ ਵਾਸਤੇ ਸਰਕਾਰ ਕੋਈ ਸਾਨੂੰ ਗਾਈਡਲਾਈਨ ਨਹੀਂ ਇਸ ਤਰ੍ਹਾਂ ਦੀਆਂ ਦਿੰਦੀਆਂ, ਤਾਂ ਸਾਡਾ ਇਸੇ ਤਰ੍ਹਾਂ ਘਾਣ ਹੁੰਦਾ ਰਹੂ, ਚਾਹੇ ਸਰਕਾਰ ਕਿਸੇ ਦੀ ਵੀ ਆ ਜਾਏ, ਚਾਹੇ ਕਾਂਗਰਸ ਦੀ ਆ ਜਾਏ, ਚਾਹੇ ਝਾੜੂ ਵਾਲਿਆਂ ਦੀ ਆ ਜਾਏ, ਚਾਹੇ ਅਕਾਲੀਆਂ ਦੀ ਆ ਜਾਏ, ਚਾਹੇ ਬੀਜੇਪੀ ਦੀ ਆ ਜਾਏ, ਚਾਹੇ ਕਾਮਰੇਡਾਂ ਦੀ ਆ ਜਾਏ, ਕਿਸੇ ਦੀ ਸਰਕਾਰ ਆ ਜਾਏ, ਕੋਈ ਫਰਕ ਨਹੀਂ ਬਹੁਤਾ।
ਹੂੰ ਹੂੰ
ਪੈਣਾ। ਜਿੰਨਾ ਚਿਰ ਸਾਡਾ ਸਿਸਟਮ ਹੈ ਇੱਕ, ਸਾਡੀਆਂ ਪਲੈਨਿੰਗ ਨੇ, ਸਾਡੀਆਂ ਨੀਤੀਆਂ ਨੇ, ਅਸੀਂ ਆਏ ਸਾਲ, ਆਏ 5 ਸਾਲਾਂ ਬਾਅਦ ਅਸੀਂ 5 ਈਅਰ ਪਲਾਨਸ ਹੁੰਦੀਆਂ ਨੇ ਸਾਡੀਆਂ, ਪਲਾਨਸ ਦੇ ਵਿੱਚ ਅਸੀਂ ਉਹ ਕੰਮ ਨਹੀਂ ਕਰਦੇ, ਇਕੱਲੇ ਕਾਗਜ਼ੀ ਕਾਰਵਾਈ ਕਰਕੇ ਇਹ ਪੈਸੇ ਖਾਣ ਦੀ ਤੇ ਟੂਰਿਜ਼ਮ ਨੂੰ ਤਰਜੀਹ, ਕੁਛ ਆਪ ਟੂਰਾਂ ਤੇ ਜਾ ਆਉਂਦੇ ਹਾਂ, ਕੁਛ ਕਰਜ਼ਾ ਚੜ੍ਹਾਉਂਦੇ ਹਾਂ। ਮਤਲਬ ਜਿੰਨਾ ਚਿਰ ਸਾਡੀਆਂ ਇਹ ਪਾਲਿਸੀਆਂ ਨਹੀਂ ਬਦਲਦੀਆਂ ਤਾਂ ਅਸੀਂ ਇਹ ਦੁਖਾਂਤ ਨੇ ਜਿਹੜੇ ਇਸੇ ਤਰ੍ਹਾਂ ਹੀ ਭੋਗਦੇ ਰਹਾਂਗੇ। ਬਾਰਿਸ਼ਾਂ ਦੇ ਚਾਂਸ ਤਾਂ ਇਹ ਤੋਂ ਬਾਅਦ ਹੋਰ ਵੀ ਜ਼ਿਆਦਾ ਨੇ, ਕਿਉਂਕਿ ਦਰਖਤਾਂ ਦੀ ਕਟਾਈ ਅਸੀਂ ਕਰਤੀ, ਪਹਾੜਾਂ ਦੀ ਕਟਾਈ ਅਸੀਂ ਕਰਤੀ, ਪਾਣੀ ਦਾ ਰੋਕਥਾਮ ਵਾਸਤੇ ਅਸੀਂ ਕੁਝ ਕੀਤਾ ਨਹੀਂ। ਫਿਰ ਮਤਲਬ ਕੁਦਰਤ ਦੇ ਸਿਰ ਅਸੀਂ ਫੇਰ ਦੋਸ਼ ਮੜਾਂਗੇ, ਜਦੋਂ ਕਿ ਦਰਖਤਾਂ ਦੀ ਕਟਾਈ ਅਸੀਂ ਕੀਤੀ ਹੈ। ਕੋਈ ਕੁਦਰਤ ਨੇ ਥੋੜੀ ਦਰਖਤ ਕੱਟੇ ਨੇ। ਦਰਖਤ ਲਾਉਣ ਕੱਟਣ ਵਾਲੇ ਦੇ ਉੱਤੇ ਕੋਈ ਕ੍ਰਾਈਮ ਦਾ ਪਰਚਾ ਅਸੀਂ ਨਹੀਂ ਦਰਜ ਕਰਦੇ। ਮਹਿੰਗੀਆਂ ਤੋਂ ਮਹਿੰਗੀਆਂ ਕੁਰਸੀਆਂ, ਮਹਿੰਗੇ ਤੋਂ ਮਹਿੰਗੇ ਸਾਡੇ ਬੈੱਡ, ਮਹਿੰਗੇ ਤੋਂ ਮਹਿੰਗੇ ਸੋਫੇ ਅਸੀਂ ਭਾਲਦੇ ਹਾਂ।
ਪਰ
ਤੇ ਫਿਰ ਉਹ ਦਰਖਤਾਂ ਤੋਂ ਆਉਣਗੇ।
ਰਜਿੰਦਰ ਜੀ, ਸਰਕਾਰਾਂ ਤਾਂ ਖੁਦ ਹੀ ਦਰਖਤ ਪਟਾਈ ਜਾਂਦੀਆਂ ਨੇ ਰੋਡ ਬਣਾਉਣ ਦੇ ਲਈ ਕਿ ਸੜਕਾਂ ਬਣ ਜਾਣ, ਰੋਡ ਚੌੜੇ ਹੋ ਜਾਣ, ਸਾਨੂੰ ਟੈਂਡਰ ਮਿਲ ਜਾਵੇ ਤੇ ਸਾਡੀ ਜੇਬ ਹੈ ਜਿਹੜੀ, ਸਾਡੇ ਖਜ਼ਾਨੇ ਨੇ ਉਹ ਭਰੇ ਰਹਿਣ। ਅੱਧੋਂ ਵੱਧ ਮਟੀਰੀਅਲ ਜਿਹੜਾ ਇਹ ਸ਼ੋਅ ਕਰ ਦਿੰਦੇ ਨੇ ਤੇ ਕਈ ਜੇਬਾਂ ਜਿਹੜੀਆਂ ਨੇ ਉਹ ਉੱਪਰ ਤੋਂ ਲੈ ਕੇ ਥੱਲੇ ਤੱਕ ਜਿਹੜੀਆਂ ਠੇਕੇਦਾਰਾਂ ਤੱਕ ਵੀ ਜੇਬਾਂ ਭਰੀਆਂ ਜਾਂਦੀਆਂ ਨੇ। ਉਹ ਰੋਡ ਬਣਾਉਣ ਦੀ ਖਾਤਰ ਜਿਹੜੇ ਸਰਕਾਰ ਨੇ ਇੰਨੇ ਦਰਖਤ ਪੱਟ ਤਾਂ ਦਿੱਤੇ ਲਗਾਤਾਰ, ਪਰ ਉਹਨਾਂ ਨੂੰ ਲਗਾਉਣਾ ਹਲੇ ਤੱਕ ਜਿਹੜੀ ਕਿਤੇ ਨਾ ਕਿਤੇ ਕਿਤੇ ਵੀ ਸ਼ੁਰੂਆਤ ਨਹੀਂ ਕੀਤੀ ਗਈ।
ਦੇਖੋ ਮੈਡਮ, ਗੱਲ ਇਹ, ਦਰਖਤ ਲਾਉਣ, ਇੱਕ ਦਰਖਤ 20 ਸਾਲ ਤੋਂ ਪਹਿਲਾਂ ਪੈਦਾ ਨਹੀਂ ਹੁੰਦਾ।
ਜੀ।
20 ਸਾਲ ਲੱਗਦੇ ਨੇ ਇੱਕ ਪੇੜ, ਜੇ ਆਪਾਂ ਛੋਟੇ ਜਿਹਾ ਲਾਈਏ ਟਾਹਣੀ ਤਾਂ 20 ਸਾਲ ਦੇ ਵਿੱਚ ਉਹ ਦਰਖਤ ਬਣਦਾ। ਪਰ ਇੱਕ ਵੱਡੇ ਦਰਖਤ ਨੂੰ ਕੱਟਣ ਵਾਸਤੇ ਸਾਡੇ 20 ਸਕਿੰਟ ਲੱਗਦੇ ਨੇ।
ਜੀ। ਜੀ।
ਮਤਲਬ ਅਸੀਂ ਕੈਨੇਡਾ ਦੇ ਵਿੱਚ ਸੁਣਿਆ ਵੀ ਜੇ ਤੁਸੀਂ ਕਿਸੇ ਦਰਖਤ ਦੇ ਉੱਤੋਂ ਇੱਕ ਡਾਹਣਾ ਕੱਟਣਾ ਹੈਗਾ ਤਾਂ ਤੁਹਾਨੂੰ ਪਰਮਿਸ਼ਨ ਲੈਣੀ ਪੈਂਦੀ ਹੈ। ਇਹ ਨਹੀਂ ਹੈਗਾ ਵੀ ਜੇ ਤੁਸੀਂ ਕੁਹਾੜੀ ਲੈ ਕੇ ਚੜ੍ਹ ਗਏ ਤਾਂ ਇੱਕ ਡਾਹਣਾ ਹੋਰ ਹੈ ਉਹ ਵੀ ਵੱਢ ਦਿਓ।
ਹੂੰ। ਹੂੰ।
ਮਤਲਬ ਗੱਲ ਤਾਂ ਇਹ ਹੈ ਨਾ ਵੀ ਜਿੰਨਾ ਚਿਰ ਸਾਡੀਆਂ ਸਰਕਾਰਾਂ ਸਾਡੇ ਪ੍ਰਤੀ ਸਮਰਪਿਤ ਦੀ ਭਾਵਨਾ ਨਹੀਂ ਕਰਦੀਆਂ, ਸਾਨੂੰ ਇਹ ਕੁਦਰਤ ਦੇ ਨਾਂ ਦੇ ਉੱਤੇ, ਸਾਨੂੰ ਕੁਦਰਤੀ ਆਫਤਾਂ ਦੇ ਨਾਂ ਦੇ ਉੱਤੇ, ਸਾਨੂੰ ਏਜੰਸੀਆਂ ਤੇ, ਸਾਨੂੰ ਗੁਆਂਢੀਆਂ ਦੇ ਨਾਲ ਲੜਾ ਕੇ ਆਪਦਾ ਜਿਹੜਾ ਸਿਆਸੀ ਮਫਾਦ ਹੈ ਉਹ ਪੂਰਾ ਕਰਦੀਆਂ ਰਹਿਣਗੀਆਂ ਸਾਰੀਆਂ ਪਾਰਟੀਆਂ।
ਹੂੰ। ਹੂੰ।
ਕੋਈ ਇੱਕ ਪਾਰਟੀ ਨਹੀਂ ਹੈਗੀ, ਚਾਹੇ ਉਹਦੇ ਵਿੱਚ ਵੱਡੀ ਕਾਂਗਰਸ ਹੈ, ਚਾਹੇ ਬੀਜੇਪੀ ਹੈ, ਚਾਹੇ ਜਨਤਾ ਦਲ ਹੈ, ਚਾਹੇ ਕੋਈ ਗਠਬੰਧਨ ਹੈ।
ਹੂੰ।
ਮਤਲਬ ਸਾਰੇ ਇਸ ਤਰ੍ਹਾਂ ਦੇ ਇਸੇ ਹਮਾਮ ਦੇ ਵਿੱਚ ਇਕੱਠੇ ਨੇ। ਇਹ ਜਦੋਂ ਲੋਕਾਂ ਦੇ ਸਿਹਤਾਂ ਦੇ ਨਾਲ ਖਿਲਵਾੜ ਕਰਨਾ ਹੁੰਦਾ।
ਜੀ, ਪਰ ਉੱਥੇ ਹੀ ਜੇਕਰ ਗੱਲ ਕਰੀਏ ਪੰਜਾਬੀ ਸਿੰਗਰ ਰਾਜਵੀਰ ਜਵੰਦਾ ਦੀ, ਹਾਲਾਤ ਜਿਹੜੇ ਹਜੇ ਵੀ ਨਾਜ਼ੁਕ ਬਣੇ ਹੋਏ ਨੇ ਤੇ ਸਿਹਤ ਦੇ ਵਿੱਚ ਕੋਈ ਖਾਸ ਸੁਧਾਰ ਹੈ ਜਿਹੜਾ ਉਹਨਾਂ ਦੇ ਨਹੀਂ ਆਇਆ। ਉਹਨਾਂ ਦੇ ਫੈਨਸ ਦੇ ਵੱਲੋਂ ਵੀ ਇੱਕ ਚਿੰਤਾ ਦਾ ਵਿਸ਼ਾ ਜਿਹੜਾ ਇਹ ਬਣਿਆ ਹੋਇਆ, ਹਰ ਪਾਸੇ ਅਰਦਾਸਾਂ ਕੀਤੀਆਂ ਜਾ ਰਹੀਆਂ ਨੇ ਤੇ ਜਿਹੜੇ ਸਾਡੇ ਪੰਜਾਬੀ ਸਿੰਗਰ ਭਰਾ ਨੇ ਉਹ ਵੀ ਉੱਥੇ ਜਾ ਕੇ ਸਮੇਂ-ਸਮੇਂ ਤੇ ਜਿਹੜੀ ਉਹਨਾਂ ਦੀ ਸਾਰ ਹੈ ਉਹ ਲੈ ਰਹੇ ਆ।
ਦੇਖੋ ਮੈਡਮ, ਗੱਲ ਇਹ ਹੈ ਵੀ ਆਪਾਂ ਭਗਤੀ ਕਰੀਏ ਜਾਂ ਕੋਈ ਹੋਰ ਇਹਦਾ ਨਾਂ ਲਈਏ, ਮਤਲਬ ਉਹ ਚੀਜ਼ ਨਾਲ ਬਿਮਾਰੀ ਦਾ ਹੱਲ ਨਹੀਂ ਹੋਣਾ। ਬਿਮਾਰੀ ਦਾ ਹੱਲ ਤਾਂ ਇਹ ਹੈ ਵੀ ਜਵੰਦਾ ਭਰਾ ਹੈ ਜਿਹੜਾ ਸਾਡਾ, ਠੀਕ ਹੈ, ਵੀ ਕੋਈ ਵੀ ਇਨਸਾਨ ਹੈ ਇਸ ਦੁਨੀਆ ਦੇ ਉੱਤੇ ਬਿਮਾਰ ਨਹੀਂ ਹੋਣਾ ਚਾਹੀਦਾ ਕਿਸੇ ਨੂੰ, ਕੋਈ ਮਤਲਬ ਬੱਚੇ ਨੇ ਜਿਹੜੇ ਉਹ ਪਿਤਾ ਤੋਂ ਬਿਨਾਂ ਨਹੀਂ ਰਹਿਣੇ ਚਾਹੀਦੇ। ਇਹਦੇ ਵਾਸਤੇ ਪਾਲਿਸੀਆਂ ਬਣਾਉਣ ਪੈਣਗੀਆਂ। ਅਸੀਂ ਕਰੀ ਜਾਂਦੇ ਹਾਂ, ਮਤਲਬ ਧਾਰਮਿਕ ਸਥਾਨਾਂ ਦੇ ਵਿੱਚ ਜਾ ਕੇ ਕਹਿੰਦੇ ਹਾਂ ਠੀਕ ਹੈ ਚੰਗੀ, ਪਰ ਸਾਨੂੰ ਨਾਲ ਇਹ ਵੀ ਕਰਨੀ ਚਾਹੀਦੀ ਹੈ ਵੀ ਜੇ ਕੋਈ ਕਿਤੇ ਅਸੀਂ ਉਹ ਜਵੰਦਾ ਸਾਹਿਬ ਦਾ ਐਕਸੀਡੈਂਟ ਤੋਂ ਬਾਅਦ ਅਸੀਂ ਕਿੰਨੇ ਟਰੱਕ ਢੱਠਿਆਂ ਦੇ ਕਿਤੇ ਟਿਕਾਣੇ ਲਾਤੇ। ਇਹ ਚੀਜ਼ਾਂ ਸਾਡਾ ਮੈਟਰ ਕਰਦੀਆਂ ਨੇ। ਇਸ ਚੀਜ਼ ਨੂੰ ਅਰਦਾਸ ਦੇ ਵਿੱਚ ਸਾਨੂੰ ਸ਼ਾਮਿਲ ਕਰਨਾ ਚਾਹੀਦਾ। ਕਿੰਨੀਆਂ ਸੜਕਾਂ ਦੇ ਉੱਤੇ ਖੱਡੇ ਨੇ ਜਿਹੜੇ, ਅਸੀਂ ਉਹਨਾਂ ਨੂੰ ਕੰਟਰੋਲ ਕਰਨ ਵਾਸਤੇ ਪਾਲਿਸੀਆਂ ਬਣਾ ਲਈਆਂ। ਕਿੰਨੀਆਂ ਪਾਲਿਸੀਆਂ ਅਸੀਂ ਅਨਨੈਸੈਸਰੀ ਟਰੈਵਲਿੰਗ ਹੈ ਜਿਹੜੀ ਉਹਦੇ ਵਾਸਤੇ ਬਣਾ ਲਈਆਂ। ਮਤਲਬ ਸਾਨੂੰ ਪਾਲਿਸੀਆਂ ਬਣਾਉਣੀਆਂ ਪੈਣਗੀਆਂ। ਅਰਦਾਸਾਂ ਚੰਗੀਆਂ ਨੇ, ਮਾੜੀਆਂ ਨਹੀਂ, ਪਰ ਅਰਦਾਸਾਂ ਦੇ ਨਾਲ ਸਾਨੂੰ ਪਾਲਿਸੀਆਂ, ਜਿੰਨਾ ਚਿਰ ਲੋਕਾਂ ਨੂੰ ਮਤਲਬ ਇਹਨਾਂ ਗੱਲਾਂ ਤੋਂ ਪਿੱਛੇ ਅਵੇਅਰ ਕਰਨ ਦੀ ਬਜਾਏ ਤੇ ਸਰਕਾਰਾਂ ਵੀ ਇਹ ਕਹੀ ਜਾਂਦੀਆਂ ਨੇ ਵੀ ਧਾਰਮਿਕ ਸਥਾਨਾਂ 'ਚ ਜਾਓ, ਜਾਣਾ ਮਾੜਾ ਨਹੀਂ ਹੈਗਾ, ਜਾਓ, ਪਰ ਉਸੇ ਪਾਲਿਸੀਆਂ ਬਣਨ ਵੀ ਤਾਂ ਕਿ ਢੱਠੇ ਵੀ ਸਾਡੇ ਕੰਟਰੋਲ ਹੋਣ, ਸਾਡੀਆਂ ਸੜਕਾਂ ਦੇ ਖੱਡੇ ਵੀ ਕੰਟਰੋਲ ਹੋਣ, ਅਸੀਂ ਫਾਲਤੂ ਟਰੈਵਲਿੰਗ ਕਰਦੇ ਹਾਂ, ਐਵੇਂ ਸਾਡਾ ਟੂਰਿਜ਼ਮ ਹੈ ਜਿਹੜਾ ਸਿਸਟਮ ਹੈ, ਮਤਲਬ ਇਹਨੂੰ ਅਸੀਂ ਘਟਾਈਏ ਥੋੜਾ ਜਿਹਾ। ਇਸੇ ਤਰ੍ਹਾਂ ਹੀ ਸਾਡੀਆਂ ਜੇ ਖੇਡਾਂ ਨੇ ਉਹਨਾਂ ਤੇ ਵੀ ਗੱਲ ਕਰਨੀ ਹੈ। ਮਤਲਬ ਵਿਦੇਸ਼ਾਂ ਦੇ ਵਿੱਚ ਜਾਂਦੇ ਹਾਂ, ਵਿਦੇਸ਼ਾਂ ਦੀਆਂ ਜਿਹੜੀਆਂ ਬਿਮਾਰੀਆਂ ਨੇ, ਊਣਤਾਈਆਂ ਨੇ, ਨਸ਼ੇ ਨੇ, ਉਹ ਸਾਡੇ ਇੱਥੇ ਆ ਕੇ ਫਿਰ ਜ਼ਿਆਦਾ ਤਰੱਕੀ ਕਰਦੇ ਨੇ। ਮਤਲਬ ਇਸ ਕਰਕੇ ਅਸੀਂ ਜਿਹੜਾ ਆਪਦਾ ਸੱਭਿਆਚਾਰ ਹੈ ਉਹਨੂੰ ਅਸੀਂ ਆਪਣੇ ਤੱਕ ਸੀਮਿਤ ਕਰੀਏ, ਨਾ ਕਿ ਦੂਜਿਆਂ ਥਾਵਾਂ ਦੇ ਉੱਤੇ ਜਾ ਕੇ ਜਿਹੜੇ ਉੱਥੋਂ ਦੀਆਂ ਬੁਰਾਈਆਂ ਨੂੰ ਲੈ ਕੇ ਆਪਾਂ ਆਪਣੇ ਮਤਲਬ ਸਟੇਟ ਦੇ ਵਿੱਚ ਆਈਏ। ਇਹੀ ਗੱਲ ਹੈ ਵੀ ਜੇ ਅਸੀਂ ਉੱਥੇ ਮੋਟਰਸਾਈਕਲ ਲੈ ਕੇ ਗਏ, ਉੱਥੇ ਅਸੀਂ ਸਟੰਟ ਟਾਈਪ ਕਰਨ ਲੱਗੇ, ਉੱਥੇ ਅਸੀਂ ਢੱਠੇ ਦੇਖੇ, ਉੱਥੇ ਅਸੀਂ ਐਕਸੀਡੈਂਟ ਦੇਖੇ, ਉਹਦੀ ਲਪੇਟ ਦੇ ਵਿੱਚ ਸਾਡਾ ਭਾਈ ਸਾਹਿਬ ਆਇਆ, ਬਹੁਤ ਮਾੜੀ ਗੱਲ ਹੈ, ਸਾਨੂੰ ਦੁੱਖ ਹੈ ਇਸ ਗੱਲ ਦਾ। ਗੱਲ ਕਰ ਸਾਨੂੰ ਵੀ ਅਵੇਅਰ ਹੋਣਾ ਚਾਹੀਦਾ, ਸਰਕਾਰਾਂ ਦੇ ਉੱਤੇ ਸਾਨੂੰ ਦਬਾਅ ਪਾਉਣਾ ਚਾਹੀਦਾ। ਉਸ ਅਸੀਂ ਜਿਹੜੇ ਅਵਾਰਾ ਪਸ਼ੂ ਨੇ, ਅਵਾਰਾ ਕੁੱਤੇ ਨੇ, ਅਵਾਰਾ ਢੱਠੇ ਨੇ, ਅਵਾਰਾ ਬਾਂਦਰ ਨੇ, ਅਵਾਰਾ ਸੂਰ ਨੇ, ਉਹਨਾਂ ਦੇ ਪਿੱਛੇ ਸਾਨੂੰ ਢਾਲ ਬਣ ਕੇ ਨਹੀਂ ਖੜਨਾ ਚਾਹੀਦਾ। ਇਹਨਾਂ ਦਾ ਕੋਈ ਨਾ ਕੋਈ ਜਿਹੜਾ ਕਾਨੂੰਨੀ ਹੱਲ ਹੈ ਉਹ ਕੀਤਾ ਜਾਣਾ ਚਾਹੀਦਾ, ਕਿਉਂਕਿ ਮਨੁੱਖਤਾ ਜਿਹੜੀ ਉਹ ਸਾਰੀਆਂ ਚੀਜ਼ਾਂ ਨਾਲੋਂ ਵੱਧ ਕੀਮਤੀ ਹੈ। ਗੱਲ ਕਰ ਕੁਝ ਧਾਰਮਿਕ ਜਥੇਬੰਦੀਆਂ ਨੇ ਜਿਹੜੀਆਂ ਮਤਲਬ ਉਹ ਧਰਮ ਦੇ ਨਾਂ ਦੇ ਉੱਤੇ ਮਤਲਬ ਪਸ਼ੂਆਂ ਨੂੰ ਤਰਜੀਹ ਵੱਧ ਦੇਣ ਲੱਗ ਗਈਆਂ, ਸਾਡੀ ਇਨਸਾਨੀਅਤ ਦੀ ਕਦਰ ਉਹ ਘੱਟ ਕਰਨ ਲੱਗ ਗਈਆਂ। ਅਸੀਂ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਵੀ ਉਹਨਾਂ ਚੀਜ਼ਾਂ ਦੇ ਵਾਸਤੇ ਸਾਡੇ ਜਿਹੜੇ ਧਾਰਮਿਕ ਲੋਕ ਨੇ ਉਹਨਾਂ ਨੂੰ ਸੁਮੱਤ ਬਖਸ਼ੇ, ਤੇ ਜੇ ਇਹਨਾਂ ਦੀ ਗਿਣਤੀ ਘਟਾਉਣ ਨਾਲ ਮਸਲੇ ਹੱਲ ਹੁੰਦੇ ਨੇ ਤਾਂ ਜ਼ਰੂਰ ਕਰਨੇ ਚਾਹੀਦੇ ਆ, ਕਿਉਂਕਿ ਮਨੁੱਖੀ ਜ਼ਿੰਦਗੀ ਵਾਰ-ਵਾਰ ਨਹੀਂ ਮਿਲਦੀ।
ਜੀ ਬਿਲਕੁਲ, ਬਹੁਤ ਬਹੁਤ ਮਿਹਰਬਾਨੀ ਰਜਿੰਦਰ ਜੀ ਆਪਣੇ ਕੀਮਤੀ ਵਿਚਾਰ ਸਾਂਝੇ ਕਰਨ ਲਈ।
ਧੰਨਵਾਦ।
ਸੋ ਦੋਸਤੋ, ਇਹ ਸੀ ਰਜਿੰਦਰ ਜੀ ਮਾਨਸਾ ਤੋਂ, ਜੋ ਅਕਸਰ ਜੁੜ ਜਾਂਦੇ ਨੇ ਸਾਡੇ ਨਾਲ ਤੇ ਆਪਣੇ ਜਿਹੜੇ ਕੀਮਤੀ ਵਿਚਾਰ ਉਹ ਸਾਂਝੇ ਜ਼ਰੂਰ ਕਰਦੇ ਨੇ। ਉੱਥੇ ਉਹਨਾਂ ਨੇ ਸਰਕਾਰਾਂ ਨੂੰ ਵੀ ਕਿਹਾ ਕਿ ਜੇਕਰ ਸਰਕਾਰਾਂ ਬਰਸਾਤ ਨੂੰ ਲੈ ਕੇ ਆਉਣ ਵਾਲੇ ਦਿਨਾਂ ਦੇ ਵਿੱਚ ਪਾਣੀ ਦੀ ਰੋਕ ਨੂੰ ਲੈ ਕੇ ਕੋਈ ਹੱਲ ਨਹੀਂ ਕਰਦੇ, ਤਾਂ ਦੁਬਾਰਾ ਜਿਹੜੇ ਹੜ੍ਹ ਵਰਗੇ ਹਾਲਾਤ ਨੇ ਉਹ ਦੁਬਾਰਾ ਸਾਨੂੰ ਫਿਰ ਦੇਖਣ ਨੂੰ ਮਿਲਣਗੇ, ਕਿਉਂਕਿ ਪਾਣੀ ਧਰਤੀ ਦੇ ਵਿੱਚ ਸਮਾ ਨਹੀਂ ਸਕਦਾ, ਧਰਤੀ ਪਹਿਲਾਂ ਹੀ ਗਿੱਲੀ ਹੈ ਤੇ ਜਿਹੜੇ ਇਲਾਕਿਆਂ ਦੇ ਵਿੱਚ ਪਹਿਲਾਂ ਇੰਨੀ ਬਰਸਾਤ ਦੇ ਕਾਰਨ ਘਰ ਢਹਿ ਢੇਰੀ ਹੋ ਗਏ, ਲੋਕਾਂ ਦੀਆਂ ਜ਼ਿੰਦਗੀਆਂ ਬਰਬਾਦ ਹੋ ਗਈਆਂ, ਖੇਤ ਬਰਬਾਦ ਹੋ ਗਏ, ਪਸ਼ੂ ਬਰਬਾਦ ਹੋ ਗਏ, ਕੁਛ ਬਚਿਆ ਹੀ ਨਹੀਂ ਉਹਨਾਂ ਦੇ ਕੋਲੇ। ਤੇ ਅਜਿਹੇ ਦੇ ਵਿੱਚ ਜਿਵੇਂ ਹੁਣ ਪਠਾਨਕੋਟ, ਹੁਸ਼ਿਆਰਪੁਰ ਤੇ ਗੁਰਦਾਸਪੁਰ ਦੇ ਵਿੱਚ 5 ਅਕਤੂਬਰ ਨੂੰ ਜਿਹੜੀ ਭਾਰੀ ਬਰਸਾਤ ਹੈ ਉਹ ਹੋ ਸਕਦੀ ਹੈ, ਉੱਥੇ ਯੈਲੋ ਅਲਰਟ ਜਿਹੜਾ ਉਹ ਜਾਰੀ ਕਰ ਦਿੱਤਾ ਗਿਆ। ਤੇ ਇਹਨਾਂ ਏਰੀਆ ਦੇ ਵਿੱਚ ਪਹਿਲਾਂ ਵੀ ਪਾਣੀ ਆਇਆ ਸੀ ਤੇ ਜਿਨ੍ਹਾਂ ਦੇ ਨਾਲ ਕਾਫੀ ਘਰਾਂ ਨੂੰ ਨੁਕਸਾਨ ਹੋਇਆ ਸੀ, ਕਿਸਾਨੀ ਨੂੰ ਕਾਫੀ ਨੁਕਸਾਨ ਹੋਇਆ ਸੀ। ਹਲੇ ਤੱਕ ਉਹਨਾਂ ਨੇ ਦੁਬਾਰਾ ਉਹਨਾਂ ਦਾ ਕੋਈ ਸਿਰਜਣ ਨਹੀਂ ਬਣਿਆ, ਘਰਾਂ ਦੀਆਂ ਨੀਹਾਂ ਨਹੀਂ ਲੱਭ ਰਹੀਆਂ, ਘਰ ਦੁਬਾਰਾ ਰੈਨੋਵੇਸ਼ਨ ਹੋਣੇ ਸ਼ੁਰੂ ਨਹੀਂ ਹੋਏ ਤੇ ਜਿਹੜੇ ਦੁਬਾਰਾ ਬਾਰਿਸ਼ ਦੀ ਕਹਿਰ ਹੈ ਉਹ ਦੁਬਾਰਾ ਆਉਣ ਦਾ ਜਿਹੜਾ ਅਲਰਟ ਹੈ ਉਹ ਜਾਰੀ ਕਰ ਦਿੱਤਾ ਗਿਆ। ਸੋ ਦੋਸਤੋ, ਇਹ ਅੱਜ 11 ਵਜੇ ਦੀ ਲਾਈਵ ਦੀ ਅਪਡੇਟ। ਨਵਾਂ ਕੋਈ ਹੋਰ ਮੁੱਦਾ ਲੈ ਕੇ ਜਲਦੀ ਅਸੀਂ ਹਾਜ਼ਰ ਹੋਵਾਂਗੇ। ਤਦ ਤੱਕ ਲਈ।